ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਭਾਰਤੀ ਫੌਜ ਦੇ ਮੁਖੀ ਜਿਹੜੇ ਹੈ CDS, Chief of Defence Staff, Shri Anil Chauhan ਨੇ ਸਿੰਗਾਪੁਰ ਦੇ ਵਿੱਚ ਇੱਕ ਇੰਟਰਵਿਊ ਦੇ ਵਿੱਚ ਸਵਾਲਾਂ ਦੇ ਜਵਾਬ ਦਿੰਦਿਆਂ ਹੋਇਆਂ ਉਹਨਾਂ ਨੇ ਇਹ ਮੰਨ ਲਿਆ ਕਿ ਭਾਰਤੀ ਜਿਹੜੇ ਏਅਰਕ੍ਰਾਫਟ ਨੇ, ਜੈਟ ਨੇ, ਉਹ ਪਾਕਿਸਤਾਨ ਵੱਲੋਂ ਡੇਗੇ ਗਏ। ਹੁਣ ਤੱਕ ਗੋਲ ਗੱਲ ਹੁੰਦੀ ਰਹੀ। ਭਾਰਤ ਸਰਕਾਰ ਨੇ ਤਾਂ, ਜਿਹੜੀ ਰਾਜਨੀਤਿਕ ਲੀਡਰਸ਼ਿਪ ਹੈ, ਉਹਨੇ ਤਾਂ ਇਹਦੇ ਤੇ ਮੂੰਹ ਨਹੀਂ ਖੋਲ੍ਹਿਆ, ਪਰ ਜਿਹੜੇ ਫੌਜੀ ਅਧਿਕਾਰੀ ਬੋਲਦੇ ਰਹੇ ਅੱਡ-ਅੱਡ, ਉਹ ਇਹ ਕਹਿ ਕੇ ਸਾਰ ਦਿੰਦੇ ਸੀ ਵੀ ਜਦੋਂ ਕੋਈ ਅਜਿਹੀ ਗੱਲ ਹੁੰਦੀ ਹੈ ਤਾਂ ਨੁਕਸਾਨ ਤਾਂ ਦੋਏ ਪਾਸੇ ਹੁੰਦਾ ਹੈ। ਇਹ ਗੱਲ ਸੱਚ ਵੀ ਹੈ ਕਿ ਨੁਕਸਾਨ ਤਾਂ ਦੋਏ ਪਾਸੇ ਹੁੰਦਾ ਹੈ, ਕਿਸੇ ਦਾ ਵੱਧ ਹੋ ਗਿਆ, ਕਿਸੇ ਦਾ ਘੱਟ ਹੋ ਗਿਆ। ਚੌਹਾਨ ਸਾਹਿਬ ਨੇ ਕੱਲ੍ਹ ਮੰਨਦਿਆਂ ਹੋਇਆਂ ਇਹ ਵੀ ਕਿਹਾ ਵੀ ਪਹਿਲੇ ਦਿਨ ਜਿਹੜੀ ਸਾਡੀ ਸਟ੍ਰੈਟਜੀ ਸੀਗੀ, ਸਾਡੀ ਜਿਹੜੀ ਯੁੱਧ ਨੀਤੀ ਸੀ, ਉਹ ਸਾਨੂੰ ਦੁਬਾਰਾ ਦੂਜੇ ਤੇ ਤੀਜੇ ਦਿਨ ਬਦਲਣੀ ਪੈ ਗਈ ਤੇ ਅਸੀਂ ਫਿਰ ਉਹਨਾਂ ਦੇ ਏਅਰ ਬੇਸ ਤੇ ਹਮਲੇ ਕੀਤੇ ਹੈ ਤੇ ਉਹਦਾ ਬਹੁਤ ਨੁਕਸਾਨ ਕੀਤਾ ਹੈ। ਅਸੀਂ ਸਿਰਫ ਇੰਨਾ ਕਹਿਣਾ ਚਾਹੁੰਦੇ ਹਾਂ ਕਿ ਮੋਦੀ ਜੀ ਆਪਰੇਸ਼ਨ ਸਿੰਦੂਰ ਦੇ ਨਾਂ ਦੇ ਉੱਤੇ, ਇੱਕ ਤਾਂ ਆਪਰੇਸ਼ਨ ਸਿੰਦੂਰ ਨੂੰ ਉਹ ਬਹੁਤ ਸਫਲ ਕਹਿ ਰਹੇ ਹੈ, ਪਾਕਿਸਤਾਨ ਦੇ ਅੱਡੇ ਤਬਾਹ ਕਰਤੇ ਹੋਣਗੇ, ਹੋਰ ਗੱਲਾਂ ਹੋ ਗਈਆਂ ਹੋਣਗੀਆਂ। ਇਹਦੇ ਨਾਲ ਆਪਰੇਸ਼ਨ ਦੀ ਸਫਲਤਾ ਜਾਂ ਅਸਫਲਤਾ ਦਾ ਕੋਈ ਪੈਮਾਨਾ ਨਹੀਂ ਬਣਦਾ। ਸਫਲਤਾ ਅਸਫਲਤਾ ਦਾ ਪੈਮਾਨਾ ਇਹ ਬਣਦਾ ਹੈ ਕਿ 22 ਅਪ੍ਰੈਲ ਨੂੰ ਜਿਨ੍ਹਾਂ ਅੱਤਵਾਦੀਆਂ ਨੇ ਸਾਡੇ ਬੇਟੀਆਂ ਦੇ, ਸਾਡੇ ਬੱਚੀਆਂ ਦੇ ਸੰਧੂਰ ਉਜਾੜੇ, ਉਹ ਅੱਤਵਾਦੀ ਕਿੱਥੇ ਨੇ, ਉਹ ਕੌਣ ਨੇ, ਉਹ ਕਦੋਂ ਫੜੇ ਜਾਂ ਮਾਰੇ ਜਾਣਗੇ? ਇਸ ਗੱਲ ਦਾ ਜਵਾਬ ਸਵਾ ਮਹੀਨੇ ਤੋਂ ਬਾਅਦ ਵੀ ਮੋਦੀ ਜੀ ਕੋਲ ਤੇ ਉਹਨਾਂ ਦੀ ਸਰਕਾਰ ਕੋਲ ਹੈ ਨਹੀਂ। ਦੂਜੇ ਪਾਸੇ, ਕਿਉਂਕਿ ਸਾਡੀ ਇਹ ਪੱਕੀ ਠੱਕੀ ਰਾਏ ਹੈ Sangram TV ਦੀ ਵੀ ਯੁੱਧ ਕਿਸੇ ਮਸਲੇ ਦੇ ਹੱਲ ਨਹੀਂ। ਉਹਨਾਂ ਨੇ ਇਹ ਐਲਾਨ ਕਰਤਾ ਮੋਦੀ ਜੀ ਨੇ ਵੀ ਆਪਰੇਸ਼ਨ ਸਿੰਦੂਰ ਅਜੇ ਖਤਮ ਨਹੀਂ, ਉਹ ਜਾਰੀ ਹੈ। ਉਹ ਆਪਦੀ ਗੱਲੋਂ ਜੋ ਮਰਜ਼ੀ ਕਹੀ ਜਾਣ। ਇਹ ਜਾਰੀ ਹੋਣ ਦਾ ਮਤਲਬ ਹੈ ਵੀ ਭਾਰਤ ਦੇ ਜਿਹੜੇ ਆਹ ਸੂਬੇ ਹੈਗੇ ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦੇ, ਪਾਕਿਸਤਾਨ, ਜੰਮੂ ਕਸ਼ਮੀਰ, ਉਧਰਲੇ ਪਾਸੇ ਗੁਜਰਾਤ ਤੱਕ, ਰਾਜਸਥਾਨ, ਇਹ ਸੂਬੇ ਲਗਾਤਾਰ ਕਿਸੇ ਨਾ ਕਿਸੇ ਰੂਪ ਦੀ ਜਿਹੜੀ ਟੈਨਸ਼ਨ ਹੈ, ਦਬਾਅ ਹੈ, ਉਹਦੀ ਅਵਸਥਾ 'ਚ ਰਹਿਣੇ ਹੈ। ਸੋ ਉਹਦਾ ਪੱਕਾ ਟੱਕਾ ਹੱਲ ਇਹ ਹੈ ਵੀ ਇਹਨੂੰ ਕੂਟਨੀਤੀ ਦੇ ਹਿਸਾਬ ਨਾਲ ਲੱਗਿਆ ਜਾਵੇ। ਦੋ ਗੱਲਾਂ ਜਿਹੜੀਆਂ ਨੇ ਆਪਾ ਵਿਰੋਧੀ ਹੈ ਭਾਰਤ ਸਰਕਾਰ ਦੀਆਂ। ਇੱਕ ਤਾਂ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜਦੋਂ ਤੱਕ ਤੁਸੀਂ ਕੋਈ ਗੱਲਬਾਤ ਹੀ ਨਹੀਂ ਕਰੋਗੇ ਕਿਸੇ ਵੀ ਪੱਧਰ ਦੇ ਉੱਤੇ, ਤਾਂ ਫਿਰ ਮਸਲੇ ਹੱਲ ਕਿੱਥੋਂ ਹੋਣਗੇ? ਜੇ ਤੁਸੀਂ ਇਹ ਕਹਿੰਦੇ ਹੋ ਵੀ ਜਿੰਨਾ ਚਿਰ ਅੱਤਵਾਦ ਹੈ, ਗੱਲਬਾਤ ਨਹੀਂ ਹੈ, ਇਹਦਾ ਮਤਲਬ ਹੈ ਵੀ ਸਿਰਫ ਡਾਂਗ ਦੇ ਜ਼ੋਰ ਤੇ ਅਸੀਂ ਇਹਨੂੰ ਹੱਲ ਕਰਨਾ ਚਾਹੁੰਦੇ ਹਾਂ, ਜਿਹੜਾ ਕੋਈ ਹੱਲ ਨਹੀਂ ਹੈ।
ਕੱਲ੍ਹ ਅਮਿਤ ਸ਼ਾਹ ਜੀ ਪਰਸੋਂ ਆਏ ਸੀਗੇ ਉੱਥੇ ਪੂੰਛ ਦੇ ਵਿੱਚ, ਬਹੁਤ ਨੁਕਸਾਨ ਹੋਇਆ, ਗੁਰਦੁਆਰਾ ਸਾਹਿਬ ਵੀ ਨੁਕਸਾਨੇ ਗਏ ਹੈ, ਲੋਕ ਵੀ ਮਰੇ ਹੈ। ਤੇ ਇਹ ਜਿਹੜੀਆਂ ਗੱਲਾਂ ਨੇ, ਇਹਨਾਂ ਨੂੰ ਅਸੀਂ ਛੋਟੇ ਨੁਕਸਾਨ ਕਹਿ ਕੇ ਵੀ ਛੋਟੇ-ਮੋਟੇ ਨੁਕਸਾਨ ਦੋਨੇ ਪਾਸੇ ਹੁੰਦੇ ਹੁੰਦੇ ਹੈ, ਇਹਨਾਂ ਨੂੰ ਤੋਂ ਆਪਣੇ ਹੱਥ ਨਹੀਂ ਧੋ ਸਕਦੇ। ਇਹਦਾ ਮਤਲਬ ਹੈ ਇਹ ਜਿਹੜੇ ਸਾਡੇ ਜਿਹੜਾ ਤੌਰ ਤਰੀਕਾ ਹੈਗਾ ਸੋਚਣ ਦਾ, ਉਹ ਤੌਰ ਤਰੀਕਾ ਗਲਤ ਹੈ। ਤੌਰ ਤਰੀਕਾ ਇਹ ਹੋਵੇ ਵੀ ਕਿਸੇ ਵੀ ਤਰ੍ਹਾਂ ਦੇ ਕੋਈ ਅਟੈਕ ਤੋਂ ਬਿਨਾਂ ਅਸੀਂ ਅੱਤਵਾਦ ਨੂੰ ਕਿਵੇਂ ਹਰਾਉਣਾ ਹੈ, ਇਹ ਵੱਡਾ ਸਵਾਲ ਹੈਗਾ ਜਿਹਦੇ ਤੇ ਬਹੁਤ ਜ਼ਿਆਦਾ ਕ੍ਰੀਏਟਿਵ ਹੋਣ ਦੀ ਲੋੜ ਹੈ ਤੇ ਜਿਹੜਾ ਕਿ ਮੋਦੀ ਸਰਕਾਰ ਹੋ ਨਹੀਂ ਰਹੀ ਤੇ ਨਾ ਉਹ ਹੋਣ ਦਿੰਦੀ ਹੈ। ਦੂਜੇ ਪਾਸੇ ਸੰਧੂਰ ਦੇ ਨਾਂ ਦੇ ਉੱਤੇ ਇੱਕ ਬੀਜੇਪੀ ਨੇ ਪਹਿਲਾਂ ਉਹਨਾਂ ਦੀ ਖਬਰ ਛਪ ਗਈ ਭਾਸਕਰ ਦੇ ਵਿੱਚ, ਤੇ ਉਹਨੂੰ ਅਮਿਤ ਮਾਲਵੀਆ ਨੇ ਕਿਹਾ ਵੀ ਹਾਂ, ਅਸੀਂ ਘਰ ਘਰ ਸੰਧੂਰ ਪਹੁੰਚਾਉਣਾ ਹੈ ਮੋਦੀ ਜੀ ਵੱਲੋਂ। ਉਹ ਪੁੱਠੀ ਪੈ ਗਈ। ਮਮਤਾ ਬੈਨਰਜੀ ਨੇ ਪੁੱਛ ਲਿਆ ਵੀ ਕੀ ਮੋਦੀ ਜੀ ਦੇਸ਼ ਭਰ ਦੀਆਂ ਸਾਰੀਆਂ ਔਰਤਾਂ ਦੇ ਪਤੀ ਹੈ? ਇਹ ਤਾਂ ਪਤੀ ਦਿੰਦਾ ਹੁੰਦਾ ਹੈ। ਉਹ 'ਚ ਪੁੱਠੇ ਫਸ ਗਏ। ਫਿਰ ਹੁਣ ਉਹ ਬਿਆਨ ਦੇਣ ਲੱਗ ਗਏ ਵੀ ਨਹੀਂ, ਅਸੀਂ ਤਾਂ ਇਹ ਪ੍ਰੋਗਰਾਮ ਉਲੀਕਿਆ ਹੀ ਨਹੀਂ ਸੀਗਾ। ਉਹਨਾਂ ਤੇ ਨਿੱਜੀ ਹਮਲੇ ਹੋਣ ਲੱਗ ਗਏ ਮੋਦੀ ਜੀ ਤੇ। ਮੋਦੀ ਜੀ, ਸੰਧੂਰ ਤੁਹਾਡੀਆਂ ਰਗਾਂ 'ਚ ਬੇਸ਼ੱਕ ਖੂਨ ਜਿਹੜਾ ਗਰਮ ਗਰਮ ਸੰਧੂਰ ਦੌੜਦਾ ਹੋਵੇ, ਪਰ ਇਹ ਸੰਧੂਰ ਬੀਬੀਆਂ ਤੱਕ, ਜਿਹੜੀਆਂ ਬੀਬੀਆਂ ਦੇ ਸੰਧੂਰ ਉੱਜੜਿਆ, ਉਹਨਾਂ ਦਾ ਸੰਧੂਰ ਅਜੇ ਤੱਕ ਉਹਨਾਂ ਨੂੰ ਤਸੱਲੀ ਨਹੀਂ ਦੇ ਸਕਿਆ ਵੀ ਉਹਦਾ ਤੁਸੀਂ ਕੋਈ ਬਦਲਾ ਲੈ ਲਿਆ। ਸੋ ਇਹ ਅਜਿਹੇ, ਤੇ ਦੂਜਾ ਤੁਹਾਡਾ ਤਾਂ ਇੱਕੋ ਇੱਕ ਨਿਸ਼ਾਨਾ ਹੈ, ਚੋਣਾਂ ਜਿੱਤਣਾ, ਜਿਹੜੀਆਂ ਨੇ ਰੋਡ ਸ਼ੋਅ ਕਰਨੇ, ਸੰਧੂਰ ਦੇ ਨਾਂ ਤੇ ਰੋਡ ਸ਼ੋਅ ਹੋ ਰਹੇ ਹੈ। ਸੋ ਇਹ ਬਿਲਕੁਲ ਹੀ ਦੁਰਵਰਤੋਂ ਹੈ ਤੁਹਾਡੇ ਆਪਣੇ ਅਹੁਦੇ ਦੀ ਤੇ ਭਾਰਤੀ ਫੌਜਾਂ ਦੇ ਜਿਹੜਾ ਵੀ ਉਹਨਾਂ ਨੇ ਉਹ ਕੰਮ ਕੀਤਾ ਹੈ ਉੱਥੇ, ਉਸ ਦੇ ਸਾਰੇ ਦਾ ਤੁਸੀਂ ਆਪਣੇ ਨਿੱਜੀ ਤੇ ਭਾਰਤੀ ਜਨਤਾ ਪਾਰਟੀ ਲਈ ਫਾਇਦਾ ਲੈ ਰਹੇ ਹੋ ਰਾਜਨੀਤਿਕ। ਦੂਜੀ ਗੱਲ ਅਸੀਂ ਦੋਸਤੋ ਇਹ ਕਹਿਣੀ ਚਾਹੁੰਦੇ ਹਾਂ ਕਿ ਜਿਹੜਾ ਮੁਸਲਮਾਨ ਵਿਰੋਧੀ ਜਿਹੜਾ ਪ੍ਰਚਾਰ ਹੈ, ਉਹਦੀਆਂ ਕੁਝ ਉਦਾਹਰਨਾਂ। ਅਸਾਮ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਬੰਗਲਾਦੇਸ਼ੀ ਕਹਿ ਕੇ ਉੱਥੋਂ ਕੱਢਿਆ ਜਾ ਰਿਹਾ ਹੈ। ਬੰਗਲਾਦੇਸ਼ ਦੇ ਬਾਰਡਰ ਤੇ ਲਿਜਾ ਕੇ ਉਹਨਾਂ ਨੂੰ ਛੱਡਦੇ ਹੈ। ਇੱਕ ਬੀਬੀ ਉਹਨਾਂ ਚੋਂ ਰਹੀਮਾ ਬੇਗਮ 50 ਸਾਲਾਂ ਦੀ ਹੈ, ਉਹਨੂੰ ਅੱਧੀ ਰਾਤ ਜਗਾਇਆ ਜਾਂਦਾ ਹੈ, ਐਸਐਸਪੀ ਦੇ ਪੇਸ਼ ਕੀਤਾ ਜਾਂਦਾ ਹੈ। ਉਹ ਵਿਚਾਰੀ ਆਪਣੇ ਕਾਗਜ਼ ਪੱਤਰ ਲੈ ਕੇ ਜਾਂਦੀ, ਉਹ ਭਾਰਤੀ ਸਿਟੀਜ਼ਨ ਹੈ। ਉਹਨੂੰ ਕਈ ਜਣੇ ਹੋਰ ਦੇ ਨਾਲ ਬੰਗਲਾਦੇਸ਼ ਦੇ ਬਾਰਡਰ ਦੇ ਉੱਤੇ ਕੁਝ ਬੰਗਲਾਦੇਸ਼ੀ ਨੋਟ ਦੇ ਕੇ, ਰੁਪਈਏ ਦੇ ਕੇ ਉਧਰ ਧੱਕ ਦਿੱਤਾ ਜਾਂਦਾ। ਅੱਗੋਂ ਝੋਨੇ ਦੇ ਖੇਤ ਨੇ, ਉਹ ਕਹਿੰਦੀ ਮੈਂ ਗੋਡੇ ਗੋਡੇ ਪਾਣੀ ਦੇ ਵਿੱਚੋਂ ਦੀ ਲੰਘ ਕੇ ਅੱਗੇ ਜਾਂਦੀ ਹਾਂ। ਅੱਗੋਂ ਬੰਗਲਾਦੇਸ਼ ਵਾਲੇ ਜਿਹੜੇ ਉਹਨਾਂ ਦੇ ਸਿਕਿਉਰਿਟੀ ਵਾਲੇ ਆ, ਉਹ ਉਹਨਾਂ ਨੂੰ ਪੈ ਜਾਂਦੇ ਆ, ਉਹ ਉੱਥੇ ਵੜਨ ਨਹੀਂ ਦਿੰਦੇ। ਉਹ ਹੁਣ ਵਿਚਾਰੀ ਉੱਧਰ ਜਾਵੇ ਕਿ ਇੱਧਰ ਜਾਵੇ? ਫਿਰ ਹੌਲੀ ਹੌਲੀ ਸਾਡੇ ਭਾਰਤੀ ਇਹਨਾਂ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਤਾਂ ਅਸੀਂ ਗਲਤ ਔਰਤ ਨੂੰ ਭੇਜਤਾ।
ਉਹ ਰੌਲਾ ਵੀ ਪੈਂਦਾ, ਉਹਨਾਂ ਦੇ ਵਕੀਲ ਵੀ ਸੰਪਰਕ ਕਰਦੇ ਹੈ ਤੇ ਉਹ ਫਿਰ ਉਹਨੂੰ ਵਾਪਸ ਬੁਲਾਉਂਦੇ ਆ, ਉਹਦੇ ਤੋਂ ਉਹ ਬੰਗਲਾਦੇਸ਼ੀ ਨੋਟ ਵਾਪਸ ਲੈਂਦੇ ਆ। ਇਹ ਤਾਂ ਇੱਕ ਘਟਨਾ ਹੈ ਵੀ ਜਿਹਦੇ 'ਚ ਪਤਾ ਲੱਗ ਗਿਆ, ਜਿਹਦੇ 'ਚ ਪਤਾ ਹੀ ਨਹੀਂ ਲੱਗਿਆ। ਬਹੁਤ ਸਾਰੇ ਵੱਡੀ ਪੱਧਰ ਦੇ ਉੱਤੇ ਜਿਹੜੇ ਬੰਗਾਲੀ ਬੋਲਣ ਵਾਲੇ ਲੋਕ ਨੇ, ਜਿਹੜੇ ਬੰਗਲਾ ਭਾਸ਼ਾ ਬੋਲਦੇ ਹੈ, ਚਾਹੇ ਉਹ ਅਸਾਮ ਦੇ ਵਿੱਚ ਖਾਸ ਤੌਰ ਤੇ ਇਹ ਜਿਹੜਾ ਹੈ ਬਢਾਂਗਾ ਸ਼ੁਰੂ ਹੋਇਆ ਹੋਇਆ ਹੈ ਬੰਗਲਾਦੇਸ਼ੀਆਂ ਦੇ ਨਾਂ ਦੇ ਉੱਤੇ। ਕਿਸੇ ਵੀ ਬੰਗਲਾ ਬੋਲਦੇ ਭਾਸ਼ੀ ਲੋਕ ਨੂੰ, ਜਿਹੜਾ ਮੁਸਲਮਾਨ ਹੈ, ਉਹਨੂੰ ਚੱਕ ਕੇ ਉੱਧਰ ਭੇਜਿਆ ਜਾ ਰਿਹਾ, ਬਿਲਕੁਲ ਹੀ ਗਲਤ ਹੈ ਇਹ। ਦੂਜੇ ਪਾਸੇ ਮਹਾਰਾਸ਼ਟਰ ਦੇ ਵਿੱਚ ਜਿਹੜੀ ਉੱਥੋਂ ਦੀ ਗਊ ਸੇਵਾ ਆਯੋਗ ਕਮਿਸ਼ਨ ਬਣਾਇਆ ਹੋਇਆ ਮਹਾਰਾਸ਼ਟਰ ਨੇ ਗਊ ਦੀ ਸੇਵਾ ਵਾਸਤੇ, ਚਲ ਚੰਗੀ ਗੱਲ ਹੈ, ਗਊਆਂ ਦੀ ਸੇਵਾ ਕਰਦੇ ਆ ਤਾਂ ਉਹ, ਪਰ ਉਹਨਾਂ ਨੇ ਇੱਕ ਸਿੱਧੀ ਚਿੱਠੀ ਉੱਥੋਂ ਦੀਆਂ ਜਿਹੜੀਆਂ ਮਾਰਕੀਟ ਕਮੇਟੀਆਂ ਨੇ, APMCs, ਉਹਨਾਂ ਨੂੰ ਕੱਢਤੀ ਵੀ 2 ਜੂਨ ਤੋਂ ਲੈ ਕੇ 8 ਜੂਨ ਤੱਕ, ਕਿਉਂਕਿ 7 ਜੂਨ ਨੂੰ ਬਕਰੀਦ ਹੈ, ਮੁਸਲਮਾਨਾਂ ਦਾ ਬਹੁਤ ਵੱਡਾ ਤਿਉਹਾਰ ਹੈ, ਕੋਈ ਵੀ ਜਾਨਵਰ ਕਿਸੇ ਵੀ ਮੰਡੀ 'ਚ ਨਹੀਂ ਲਿਆਇਆ ਜਾਣਾ ਚਾਹੀਦਾ, ਮੰਡੀਆਂ ਬੰਦ ਕਰ ਦਿਓ ਪਸ਼ੂਆਂ ਦੀਆਂ, ਚਾਹੇ ਉਹ ਭੇਡ ਹੈ, ਬੱਕਰੀ ਹੈ, ਚਾਹੇ ਮੱਝ ਹੈ, ਗਾਂ ਤਾਂ ਹੋ ਹੀ ਨਹੀਂ ਸਕਦੀ ਕਿਉਂਕਿ ਉਹਦੇ ਤਾਂ ਪਾਬੰਦੀ ਹੋਈ ਹੈ, ਤੇ ਕੋਈ ਵੀ ਜਾਨਵਰ ਜਿਹੜਾ ਹੈਗਾ ਉਹ ਮੰਡੀਆਂ 'ਚ ਨਾ ਆਵੇ। ਉਹਦਾ ਰੌਲਾ ਪੈ ਗਿਆ। ਫਿਰ ਉਹ ਕਹਿੰਦੇ ਵੀ ਇਹਨੂੰ ਸਾਡੀ ਐਡਵਾਈਜ਼ਰੀ ਮੰਨ ਲਿਆ ਜਾਵੇ, ਵੀ ਇੱਕ ਕਿਸਮ ਦੀ ਰਾਏ ਮੰਨ ਲਿਆ। ਕਿਉਂ ਹੁੰਦੇ ਕੌਣ ਹੋ ਤੁਸੀਂ ਇਹ ਕਹਿਣ ਵਾਲੇ? ਤੁਹਾਡੇ 'ਚ ਇਹ ਕੀ ਜੁਰਤ ਹੈ ਕਿ ਤੁਸੀਂ ਇਸ ਤਰ੍ਹਾਂ ਕਰੋ, ਉਹਨਾਂ ਦੇ ਤਿਉਹਾਰ ਦੇ ਵਿੱਚ ਖਲਲ ਪਾਵੋ, ਇੱਕ ਲੋਕਾਂ ਦੇ ਵਿੱਚ ਚਰਚਾ ਛੇੜੋ ਤਾਂ ਕਿ ਮੁਸਲਮ ਵਿਰੋਧੀ ਭਾਵਨਾਵਾਂ ਨੂੰ ਹੋਰ ਭਟਕਾਇਆ ਜਾ ਸਕੇ। 24 ਘੰਟੇ ਹਿੰਦੂ ਮੁਸਲਮ ਜਿਹੜਾ ਮੁੱਦਾ ਹੈ ਉਹਨੂੰ ਬਰਕਰਾਰ ਰੱਖਦੇ ਆ ਉਹ। ਤੇ ਇਸ ਤਰ੍ਹਾਂ ਨਾਲ ਜਿਹੜਾ ਹੈ ਇਸ ਅਗਲੀ ਗੱਲ ਜਿਹੜੀ ਹੈ ਦੋਸਤੋ, ਉਹ ਇਹ ਹੈ ਕਿ ਕੱਲ੍ਹ ਤੁਹਾਡੇ ਨਾਲ ਸਾਂਝ ਕੀਤੀ ਸੀ ਗੱਲ ਇੱਕ ਵੀ Massachusetts Institute of Technology, MIT, ਉੱਥੇ ਦੀ ਕਨਵੋਕੇਸ਼ਨ ਤੋਂ ਪਹਿਲਾਂ ਦਾ ਜਿਹੜਾ ਸਾਰਿਆਂ ਦਾ ਖਾਣਾ ਬਾਣਾ ਸੀਗਾ, ਉਸ ਦੇ ਵਿੱਚ ਉੱਥੋਂ ਦੀ ਪ੍ਰੈਜ਼ੀਡੈਂਟ ਸਟੂਡੈਂਟਸ ਦੀ ਜਿਹੜੀ ਹੈ ਮੇਘਾ ਵੇਮੂਰੀ, ਜਿਹੜੀ ਕਿ ਭਾਰਤੀ ਅਮਰੀਕਨ ਹੈਗੀ ਹੈ ਕੁੜੀ, ਭਾਰਤੀ ਮੂਲ ਦੇ ਮਾਂ-ਬਾਪ ਦੀ ਬੱਚੀ ਹੈ, ਉਸ ਨੇ ਆਪਣੇ ਭਾਸ਼ਣ ਦੇ ਵਿੱਚ ਫਲਸਤੀਨ ਦੇ ਹੱਕ 'ਚ ਤੇ ਫਲਸਤੀਨ ਦੀ ਆਜ਼ਾਦੀ ਦੇ ਹੱਕ 'ਚ ਬੋਲੀ ਸੀਗੀ ਤੇ ਇਹ ਵੀ ਕਿਹਾ ਸੀ ਵੀ ਸਾਡੀ ਜਿਹੜੀ ਯੂਨੀਵਰਸਿਟੀ ਹੈ ਉਹਨੂੰ ਇਜ਼ਰਾਈਲ ਦੇ ਨਾਲ ਜਿਹੜੇ ਸਾਡੀ ਰਿਸਰਚ ਸਾਂਝੀ ਕਰਦੇ ਆ ਉਹ ਨਹੀਂ ਕਰਨੀ ਚਾਹੀਦੀ, ਸਾਨੂੰ ਉਸ ਕਤਲੇਆਮ ਦਾ ਹਿੱਸਾ ਸਾਡੀ ਯੂਨੀਵਰਸਿਟੀ ਨੂੰ ਨਹੀਂ ਬਣਨਾ ਚਾਹੀਦਾ। ਕੱਲ੍ਹ ਦੂਜੇ ਦਿਨ, ਯਾਨੀ ਕਿ ਇਹ ਪਰਸੋਂ ਦੀ ਗੱਲ ਹੈ, ਕੱਲ੍ਹ ਦੂਜੇ ਦਿਨ ਜਿਹੜੀ ਉਹਨਾਂ ਨੂੰ ਡਿਗਰੀ ਮਿਲਣੀ ਸੀਗੀ, ਫਿਰ ਉਹ ਡਿਗਰੀ ਉਹਨੂੰ ਦਿੱਤੀ ਨਹੀਂ ਗਈ, ਉਹ ਰੋਕ ਲਈ ਗਈ ਹੈ। ਇਦੋਂ ਪਹਿਲਾਂ ਵੀ ਬਹੁਤ ਸਾਰੇ ਲੋਕਾਂ ਦੀ ਡਿਗਰੀ ਅੱਡ ਅੱਡ ਯੂਨੀਵਰਸਿਟੀਆਂ ਨੇ ਰੋਕੀ ਹੈ। ਜਿਸ ਯੂਨੀਵਰਸਿਟੀ ਦੇ ਉੱਤੇ ਬਹੁਤ ਵੱਡਾ ਅਟੈਕ ਹੈ ਟਰੰਪ ਦਾ, ਉਸ ਨੇ ਵੀ ਇੱਕ ਜਿਹੜੀ ਯੂਨੀਵਰਸਿਟੀ ਹੈਗੀ ਆ ਉਹ ਆਪਣੀ ਉਸ ਯੂਨੀਵਰਸਿਟੀ ਨੇ ਵੀ, ਹਾਰਵਰਡ ਨੇ ਇੱਕ ਵਿਦਿਆਰਥੀ ਜਿਹੜਾ ਹੈਗਾ ਮੁਹੰਮਦ ਖਲੀਲ, ਉਸ ਦੀ, ਰਮੇਸ਼ ਔਸਟ੍ਰਿਕ, ਮੋਹਸਿਨ ਮਹਿਬਾਦੀਵੀ, ਇਹਨਾਂ ਦੀਆਂ ਡਿਗਰੀਆਂ ਰੋਕੀਆਂ ਸੀਗੀਆਂ। ਤੇ ਕੱਲ੍ਹ ਹੋਰ ਇੱਕ ਯੂਨੀਵਰਸਿਟੀ, ਇਸੇ ਹਾਰਵਰਡ ਦੇ ਵਿੱਚ ਹੀ ਇੱਕ ਹੋਰ ਕੁੜੀ ਨੇ ਇਹ ਕਹਿ ਦਿੱਤਾ ਵੀ ਅਸੀਂ ਤਾਂ ਫਲਸਤੀਨੀਆਂ ਦੇ ਹੱਕ 'ਚ ਹਾਂ। ਸੋ ਦੂਜੇ ਬੰਨੇ ਇਹ ਯੂਨੀਵਰਸਿਟੀਆਂ ਇਹ ਵੀ ਕਲੇਮ ਕਰਨੋਂ ਨਹੀਂ ਹਟ ਰਹੀਆਂ ਕਿ ਅਸੀਂ ਜਿਹੜੀ ਬੋਲਣ ਦੀ ਆਜ਼ਾਦੀ ਹੈ ਉਹਦੇ ਪੂਰਾ ਹੱਕ 'ਚ ਹਾਂ। ਜੇ ਤੁਸੀਂ ਹੱਕ 'ਚ ਹੋ, ਫਿਰ ਆਹ ਕਰਤੂਤਾਂ ਕਿਉਂ ਕਰਦੇ ਹੋ? ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ ਭਾਰਤ ਦੇ ਇੱਕ ਬਹੁਤ ਮਸ਼ਹੂਰ ਇਤਿਹਾਸਕਾਰ ਡਾਕਟਰ ਰਾਮਚੰਦਰ ਗੁਹਾ ਜੀ ਨੇ ਇੱਕ ਲੇਖ ਲਿਖਿਆ ਵੀ ਮੈਂ ਅਮਰੀਕੀ ਯੂਨੀਵਰਸਿਟੀ ਦਾ ਕਰਜ਼ਈ ਹਾਂ। ਉਹ ਆਪਣੀ ਸਾਰੀ ਕਹਾਣੀ ਦੱਸਦੇ ਹੈ। ਉਹ ਕਹਿੰਦੇ ਹੈ ਵੀ ਮੈਂ ਅਮਰੀਕੀ ਵਿਦੇਸ਼ ਨੀਤੀ ਦਾ ਸ਼ੁਰੂ ਤੋਂ ਹੀ ਆਲੋਚਕ ਰਿਹਾ ਤੇ ਮੈਂ ਇਸ ਵਿਦੇਸ਼ ਨੀਤੀ ਨੂੰ ਹੰਕਾਰ ਤੇ ਦੋਗਲੇਪਣ ਦਾ ਮਿਸ਼ਰਣ ਮੰਨਦਾ, ਪਰ ਇਹਦੇ ਦੀਆਂ ਯੂਨੀਵਰਸਿਟੀਆਂ ਇਹਦੇ ਤੋਂ ਵੱਖਰੀਆਂ ਨੇ। ਉਹਨਾਂ ਯੂਨੀਵਰਸਿਟੀਆਂ ਦੇ ਵਿੱਚ ਜਿਹੜਾ ਹੈ ਉਹ ਬਹੁਤ ਬੋਲਣ ਦੀ ਆਜ਼ਾਦੀ ਹੈ ਤੇ ਚੰਗਾ ਬਹੁਤ ਵਧੀਆ ਮਾਹੌਲ ਹੈ ਇੱਕ ਇਨਸਾਨ ਬਣਾਉਣ ਵਾਲਾ, ਤੇ ਮੈਂ ਉਸ ਦਾ ਰਿਣੀ ਹਾਂ ਉਹਨਾਂ ਯੂਨੀਵਰਸਿਟੀਆਂ ਦਾ ਇਸ ਗੱਲ ਲਈ। ਤੇ ਇਹਨਾਂ ਦੇ ਉੱਤੇ ਜਿਹੜੇ ਅੱਜ ਕੱਲ੍ਹ ਟਰੰਪ ਵੱਲੋਂ ਤੇ ਬਾਕੀ ਟਰੰਪ ਦੇ ਸਮਰਥਕਾਂ ਵੱਲੋਂ ਭੜਕਾਊ ਤੇ ਅਸੱਭਿਅਕ ਹਮਲੇ ਹੋ ਰਹੇ ਹੈ, ਉਹਨਾਂ ਹਮਲਿਆਂ ਦਾ ਜਿਹੜੇ ਵੀ ਦੁਨੀਆ ਭਰ ਦੇ ਵਿੱਚ ਬੈਠੇ ਜਿਹੜੇ ਯੋਗ ਕੌਮਾਂ ਦੇ ਜਿਹੜੇ ਚਿੰਤਨਸ਼ੀਲ ਲੋਕ ਨੇ, ਉਹਨਾਂ ਨੂੰ ਸੋਗ ਮਨਾਉਣਾ ਚਾਹੀਦਾ ਹੈ ਤੇ ਉਹਦਾ ਵਿਰੋਧ ਕਰਨਾ ਚਾਹੀਦਾ ਹੈ। ਸੋ ਅਸੀਂ ਇਹਨਾਂ ਯੂਨੀਵਰਸਿਟੀਆਂ ਵੱਲੋਂ ਜਿਹੜਾ ਇਹ ਵਿਦਿਆਰਥੀਆਂ ਦੇ ਬੋਲਣ ਦੇ ਉੱਤੇ, ਜਿਹੜੀਆਂ ਕਿ ਉਹ ਫ੍ਰੀ ਬੋਲ ਰਹੀਆਂ ਨੇ, ਉਹਨਾਂ ਦੇ ਉੱਤੇ ਪਾਬੰਦੀ ਲਾ ਕੇ ਉਹਨਾਂ ਦੀਆਂ ਡਿਗਰੀਆਂ ਰੋਕਣਾ, ਅਸੀਂ ਵੀ ਇਹਦੀ ਨਿੰਦਿਆ ਕਰਦੇ ਹਾਂ। ਤੇ ਭਾਰਤ ਦੇ ਜਿਹੜੇ ਨੌਜਵਾਨ ਨੇ, ਮੁੰਡੇ, ਵਿਦਿਆਰਥੀ, ਕੁੜੀਆਂ, ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਆਪਣੀ ਸੋਚ ਦਾ ਦਾਇਰਾ, ਆਪਣਾ ਤੁਸੀਂ ਕੈਰੀਅਰ ਬਣਾਉਣਾ ਹੈ, ਉਹ ਗੱਲ ਠੀਕ, ਪਰ ਉਸ ਤੋਂ ਬਿਨਾਂ ਜਿਹੜਾ ਐਜੂਕੇਸ਼ਨ ਦਾ, ਜਿਹੜੀ ਸਿੱਖਿਆ ਹੈ, ਉਹਨੇ ਮਨੁੱਖ ਨੂੰ ਟਰਾਂਸਫਾਰਮ ਕਰਨਾ ਹੁੰਦਾ, ਉਹਨੂੰ ਬਦਲਣਾ ਹੁੰਦਾ ਅੰਦਰੋਂ, ਇੱਕ ਚੰਗਾ ਮਨੁੱਖ ਬਣਾਉਣਾ ਹੁੰਦਾ ਹੈ, ਜਿਹੜਾ ਸਾਰੀ ਦੁਨੀਆ ਨੂੰ ਪਿਆਰ ਕਰ ਸਕੇ। ਅਜਿਹੇ ਮਨੁੱਖ ਬਣਨ ਵਾਲੇ ਪਾਸੇ ਆਪਾਂ ਤੁਰੀਏ। Ajj Di Gall ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।